ਮੈਕਾ ਪਾਰਸਿੰਗ ਜਵੜਾ ਨੈਸ਼ਨਲ ਪ੍ਰੈਜ਼ੀਡੈਂਟ ਅਖਿਲ ਭਾਰਤੀ ਸਵਰਨਕਾਰ ਸੰਗ ਸਟੇਟ ਪ੍ਰੈਜ਼ੀਡੈਂਟ ਪੰਜਾਬ ਸਵਰਨਕਾਰ ਸੰਗ ਸਟੇਟ ਚੇਅਰਮੈਨ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇਸ਼ ਦੇ ਸਵਰਨਕਾਰ ਜੁਵੈਲਰ ਭਰਾਵੋ ਆਪ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਦੇ ਮੌਜੂਦਾ ਟਰਾਂਸਪੋਰਟ ਮੰਤਰੀ ਸਾਹ ਲਾਲਜੀਤ ਸਿੰਘ ਢੁੱਲਰ ਨੂੰ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਟਿਕਟ ਦਿੱਤੀ ਗਈ ਹੈ ਲਾਲਜੀਤ ਸਿੰਘ ਵੱਲੋਂ ਮਿਤੀ 12 4 2024 ਨੂੰ ਮਾਹੀ ਰਿਜ਼ੋਰਟ ਪੱਟੀ ਜ਼ਿਲ੍ਹਾ ਤਰਨਤਾਰਨ ਵਿਖੇ ਹੋਏ ਇਕੱਠ ਇਕੱਠ ਨੂੰ ਸੰਬੋਧਨ ਕਰਦੇ ਹੋਏ ਉਨ੍ਹਾਂ ਵੱਲੋਂ ਕਾਂਗਰਸ ਪਾਰਟੀ ਦੇ ਇੱਕ ਸਾਬਕਾ ਐਮ.ਐਲ.ਏ ਹਰਮੰਦਰ ਸਿੰਘ ਗਿੱਲ ਦੇ ਨਾਲ ਨਿੱਜੀ ਲੜਾਈ ਹੋਣ ਕਾਰਨ ਉਸ ਦੇ ਖਿਲਾਫ ਭਾਸ਼ਣ ਕਰਨ ਸਮੇਂ ਸਵਨਕਰ ਜਾਤੀ ਅਤੇ ਰਾਮਗੜੀਆ ਮਿਸਤਰੀ ਜਾਤੀ ਦੇ ਆਪਣੇ ਭਾਸ਼ਣ ਵਿੱਚ ਉਸਨੇ ਕਿਹਾ ਮੈਂ ਕੋਈ ਗੁੱਲੀ ਘੜ ਸੁਨਿਆਰਾ ਨਹੀਂ ਤੈਨੂੰ ਕਹਿੰਦੇ ਹਨ ਗੁੱਲੀ ਘੜ ਸੁਨਿਆਰਾ ਵਗੈਰਾ ਸ਼ਬਦਾਂ ਦੀ ਵਰਤੋਂ ਕਰਦੇ ਹੋਏ ਸਮੁੱਚੀ ਸਵਨਕਰ ਬਰਾਦਰੀ ਦੀ ਬੇਇੱਜ਼ਤੀ ਕੀਤੀ ਹੈ ਉਸਨੇ ਪੰਜਾਬ ਵਿੱਚ ਦੇਸ਼ ਦੀ ਸਮੁੱਚੀ ਸਵਰਨਕਾਰ ਬਰਾਦਰੀ ਨੂੰ ਕਮਜ਼ੋਰ ਸਮਝਦੇ ਹੋਏ ਅਤੇ ਖੁਦ ਨੂੰ ਬਹੁਤ ਵੱਡਾ ਪਾਵਰਫੁਲ ਵਿਅਕਤੀ ਸਮਝਦੇ ਹੋਏ ਇਸ ਕਾਰਨ ਘਟਿਆ ਸ਼ਬਦਾਂ ਦੀ ਵਰਤੋਂ ਕੀਤੀ ਹੈ ਜਦੋਂ ਕਿ ਕਾਂਗਰਸ ਪਾਰਟੀ ਦਾ ਐਮਐਲਏ ਗਿੱਲ ਹੈ ਉਸ ਦਾ ਨਾਂ ਤਾਂ ਸਵਰਨਕਾਰ ਬਰਾਦਰੀ ਨਾਲ ਤੱਲਕ ਹੈ ਨਾ ਹੀ ਰਾਮਗੜੀਆ ਮਿਸਤਰੀ ਨਾਲ ਉਸ ਦਾ ਤੱਲਕ ਹੈ ਸਵਰਨਕਾਰ ਜਾਤੀ ਦਾ ਨਾਮ ਪੰਜਾਬ ਦੇ ਅਤੇ ਦੇਸ਼ ਦੇ ਵਿਦੇਸ਼ਾਂ ਵਿੱਚ ਸਨਮਾਨ ਸਹਿਤ ਲਿਆ ਜਾਂਦਾ ਹੈ ਸਾਡੇ ਬਰਾਦਰੀ ਦੇ ਹਿੰਦੂ ਸਿੱਖ ਧਰਮਾਂ ਵਿੱਚ ਆਜ਼ਾਦੀ ਸਮੇਂ ਸਮਾਜ ਸੇਵਾਵਾਂ ਵਿੱਚ ਬਹੁਤ ਵੱਡੇ ਅਤੇ ਮਹਾਨ ਵਿਅਕਤੀ ਭਾਈ ਗੁਲਾਬ ਸਿੰਘ ਭਾਈ ਪ੍ਰਤਾਪ ਸਿੰਘ ਕੜਵਲ ਮਾਤਾ ਕਿਸ਼ਨ ਕੌਰ ਸੰਤ ਅਜਮੇਰ ਸਿੰਘ ਵਰਗੇ ਬਹੁਤ ਮਹਾਨ ਸ਼ੂਰਵੀਰ ਯੋਧੇ ਨੇ ਕੁਰਬਾਨੀਆਂ ਅਤੇ ਸੇਵਾਵਾਂ ਦਿੱਤੀਆਂ ਹਨ ਪੰਜਾਬ ਵਿੱਚ ਸਵਲਕਰ ਬਰਾਦਰੀ ਦੇ ਕਰੀਬ 15 ਲੱਖ ਤੋਂ ਵੱਧ ਵੋਟਰ ਹਨ ਜਿਨ੍ਹਾਂ ਦਾ ਪੰਜਾਬ ਸਰਕਾਰ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ 92 ਐਮਐਲਏ ਬਣਨ ਵਿੱਚ ਬਹੁਤ ਵੱਡਾ ਯੋਗਦਾਨ ਹੈ ਪਰੰਤੂ ਇਸ ਵਿਅਕਤੀ ਨੇ ਬਿਨਾਂ ਵਜਾ ਤੋਂ ਕਟਿਆ ਸ਼ਵਦਾਬਲੀ ਦੀ ਵਰਤੋਂ ਕਰਕੇ ਪੰਜਾਬ ਅਤੇ ਦੇਸ਼ ਦੇ ਵਿਦੇਸ਼ਾਂ ਵਿੱਚ ਸਾਡੇ ਰਹਿੰਦੇ ਸਵਰਨਕਾਰ ਕਰੋਨਾ ਵਿਅਕਤੀਆਂ ਨੂੰ ਠੇਸ ਪਹੁੰਚਾਈ ਹੈ ਸਵਰਨਕਾਰ ਦਾ ਕੰਮ ਕਰਨ ਵਾਲੇ ਸੋਨੇ ਚਾਂਦੀ ਦੇ ਗਹਿਣੇ ਬਣਾਉਂਦਾ ਕੰਮ ਕਰਦੇ ਹਨ ਪਰ ਇਹ ਨਹੀਂ ਪਤਾ ਕਿ ਉਕਤ ਟ੍ਰਾਂਸਪੋਰਟ ਮੰਤਰੀ ਨੇ ਸੋਨੇ ਦੀਆਂ ਗੁੱਲੀਆਂ ਕਿੱਥੋਂ ਕਢਾਈਆਂ ਹੋਣ ਵਿਗੜਦੇ ਹੋਏ ਮੌਜੂਦਾ ਹਾਲਾਤ ਨੂੰ ਵੇਖਦੇ ਹੋਏ ਚਾਹੇ ਇਸ ਨੇ ਮਾਫੀ ਮੰਗੀ ਹੈ ਪਰੰਤੂ ਸਵਰਨਕਾਰ ਸਮਾਜ ਵੱਲੋਂ ਇਸ ਦੀ ਮਾਫੀ ਪ੍ਰਵਾਨ ਨਹੀਂ ਕੀਤੀ ਗਈ ਹੈ ਦੇਸ਼ ਦੇ ਸਮੁੱਚੀ ਸਵਰਨਕਾਰ ਬਰਾਦਰੀ ਅਤੇ ਪੰਜਾਬ ਦੇ ਕਰੀਬ 15 ਲੱਖ ਵੋਟਰਾਂ ਵੱਲੋਂ ਪੰਜਾਬ ਸਵਾਰਦੀਆਂ ਵਪਾਰਿਕ ਜਥੇਬੰਦੀਆਂ ਵੱਲੋਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿਸ ਅਹੰਕਾਰੀ ਨੇ ਐਨੇ ਘਟੀਆ ਸ਼ਬਦਾਂ ਦੀ ਵਰਤੀ ਹੈ ਅਤੇ ਉਸ ਨੂੰ ਇਹ ਵੀ لیاقت ਨਹੀਂ ਹੈ ਕਿ ਉਹ ਸਾਡੇ ਸਮਾਜ ਦੀਆਂ ਸਨਮਾਨਯੋਗ ਜਾਤੀਆਂ ਤੇ ਪ੍ਰਤੀਪੱਤੀ ਅਤੇ અપਮਾਨਜਕ ਸ਼ਬਦੀ ਵਰਤ ਰਿਹਾ ਹੈ ਉਹ ਲੋਕ ਸਭਾ ਵਿੱਚ ਜਾ ਕੇ ਸਾਡੇ ਲਈ ਜਾਂ ਹੋਰ ਜਾਤੀਆਂ ਵਾਸਤੇ ਵੀ ਅਜਿਹੇ ਸ਼ਬਦ ਹੀ ਵਰਤੇਗਾ ਇਸ ਲਈ ਪੰਜਾਬ ਵਾਸੀਆਂ ਦੇ ਹਿੱਤਾਂ ਲਈ ਅਤੇ ਪੰਜਾਬ ਦੀ ਨੁਮਾਇੰਦਗੀ ਕਰਨ ਦੇ ਯੋਗ ਨਹੀਂ ਹੈ ਇਸ ਲਈ ਅਜਿਹੇ ਵਿਅਕਤੀ ਨੂੰ ਕੈਬਨਿਟ ਮੰਤਰੀ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਇਸ ਦੀ ਟਿਕਟ ਕੈਨਸਲ ਕਰਕੇ ਕਿਸੇ ਹੋਰ ਸੋਝਵਾਲ ਵਿਅਕਤੀ ਨੂੰ ਟਿਕਟ ਦਿੱਤੀ ਜਾਵੇ ਜਿਸ ਦੇ ਮਨ ਵਿੱਚ ਸਾਰੀਆਂ ਜਾਤੀਆਂ ਪ੍ਰਤੀ ਸਨਮਾਨ ਹੋਵੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਰਪ ਭਗਵਾਨ ਸਿੰਘ ਮਾਨ ਜੀ ਨੂੰ ਬੇਨਤੀ ਹੈ ਕਿ ਸਰ ਲਾਲਜੀਤ ਸਿੰਘ ਭੋਲਰ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।